ਮੇਰਾ ਨਾਮ ਅਨਮੋਲ ਕੌਰ ਹੈ। ਮੈਂ ਛੇਵੀਂ ਜਮਾਤ ਦੀ ਵਿਦਿਆਰਥਣ ਅੱਜ ਤੁਹਾਡੇ ਸਾਹਮਣੇ ਸਾਇੰਸ ਦੀ ਕਿਰਿਆ ਲੈ ਕੇ ਹਾਜ਼ਰ ਹਾਂ। ਪਹਿਲਾਂ ਆਪਾਂ ਮੇਰੀ ਕਿਰਿਆ ਦਾ ਨਾਂ ਹੈ ਘੁਲਣਸ਼ੀਲ ਤੇ ਅਘੁਲਣਸ਼ੀਲ ਦਾ ਅਧਿਐਨ ਕਰਨਾ। ਪਹਿਲਾਂ ਆਪਾਂ ਘੁਲਣਸ਼ੀਲ ਵਿੱਚ ਅਘੁਲਣਸ਼ੀਲ ਵਿੱਚ ਤੇਲ ਪਾਵਾਂਗੇ। ਤੇਲ ਪਾਣੀ ਵਿੱਚ ਨਹੀਂ ਘੁਲਦਾ, ਇਹਦਾ ਮਤਲਬ ਇਹ ਅਘੁਲਣਸ਼ੀਲ ਹੈ। ਫਿਰ ਆਪਾਂ ਘੁਲਣਸ਼ੀਲ ਵਿੱਚ ਸਿਰਕਾ ਪਾਵਾਂਗੇ, ਸਿਰਕਾ ਘੁਲ ਜਾਂਦਾ ਹੈ, ਇਹਦਾ ਇਹ ਘੁਲਣਸ਼ੀਲ ਹੈ। ਧੰਨਵਾਦ।
ਮੇਰਾ ਨਾਮ ਸੁਨੇਰਿਤ ਕੌਰ ਹੈ। ਮੈਂ ਛੇਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੀ ਕਿਰਿਆ ਦਾ ਨਾਮ ਹੈ ਵਾਸ਼ਪਨ ਅਤੇ ਸੰਘਣਨ ਦਾ ਅਧਿਐਨ ਕਰਨਾ। ਸਭ ਤੋਂ ਪਹਿਲਾਂ ਆਪਾਂ ਇੱਕ ਮੋਮਬੱਤੀ ਜਗਾਵਾਂਗੇ। ਉੱਪਰ ਆਪਾਂ ਇੱਕ ਕੌਲੀ ਵਿੱਚ ਪਾਣੀ ਲਵਾਂਗੇ। ਪਾਣੀ ਪਾਣੀ ਜਦੋਂ ਗਰਮ ਹੋਵੇਗਾ ਤਾਂ ਇਸ ਦੀਆਂ ਕੁਛ ਬੂੰਦਾਂ ਪਲੇਟ ਉੱਪਰ ਆ ਜਾਣਗੀਆਂ। ਇਸ ਨੂੰ ਵਾਸ਼ਪਨ ਕਹਿੰਦੇ ਹਨ ਅਤੇ ਜਦੋਂ ਇਹ ਬੂੰਦਾਂ ਠੰਡੀਆਂ ਹੋ ਕੇ ਵਾਪਸ ਕੌਲੀ ਵਿੱਚ ਜਾਣਗੀਆਂ ਤਾਂ ਇਸ ਨੂੰ ਸੰਘਣਨ ਕਹਿੰਦੇ ਹਨ। ਧੰਨਵਾਦ।
ਮੇਰਾ ਨਾਮ ਮਹਿਕਦੀਪ ਕੌਰ ਹੈ। ਮੈਂ ਛੇਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਅੱਜ ਤੁਹਾਡੇ ਸਾਹਮਣੇ ਸਾਇੰਸ ਦੀ ਕਿਰਿਆ ਲੈ ਕੇ ਹਾਜ਼ਰ ਹਾਂ। ਮੇਰੀ ਕਿਰਿਆ ਦਾ ਨਾਮ ਹੈ ਅਪਾਰਦਰਸ਼ੀ, ਅਲਪ ਪਾਰਦਰਸ਼ੀ ਤੇ ਅਪਾਰਦਰਸ਼ੀ। ਪਹਿਲਾਂ ਆਪਾਂ ਅਪਾਰਦਰਸ਼ੀ ਵਸਤੂ ਦਾ ਉਹ ਇਹਦੇ ਵਿੱਚ ਦੀ ਪ੍ਰਕਾਸ਼ ਨਹੀਂ ਲੰਘ ਸਕਦਾ, ਮਤਲਬ ਇਹ ਅਪਾਰਦਰਸ਼ੀ ਹੈ। ਇਹਦੇ ਵਿੱਚ ਪ੍ਰਕਾਸ਼ ਲੰਘ ਸਕਦਾ, ਇਹ ਪਾਰਦਰਸ਼ੀ ਹੈ। ਇਹਦੇ ਵਿੱਚ ਪ੍ਰਕਾਸ਼ ਥੋੜ੍ਹਾ ਲੰਘ ਸਕਦਾ ਹੈ, ਇਹ ਅਲਪ ਪਾਰਦਰਸ਼ੀ ਹੈ। ਧੰਨਵਾਦ।
ਮੇਰਾ ਨਾਮ ਹੈ ਲਵਪ੍ਰੀਤ ਸਿੰਘ, ਮੈਂ ਛੇਵੀਂ ਜਮਾਤ ਦਾ ਵਿਦਿਆਰਥੀ। ਮੈਂ ਤੁਹਾਡੇ ਸਾਹਮਣੇ ਸਾਇੰਸ ਦੀ ਕਿਰਿਆ ਲੈ ਕੇ ਹਾਜ਼ਰ ਹਾਂ। Two find L C M of two numbers. ਇਹਨਾਂ ਜੋੜ ਅਤੇ ਛੋਟਾ ਪਤਾ ਕਰਨਾ। ਤਿੰਨਾਂ 'ਚ ਚਾਰ ਛੋਟਾ ਹੈ ਤਿੰਨ, ਇਹਨਾਂ 'ਚ ਤਿੰਨ ਛੋਟਾ, ਤਿੰਨਾਂ 'ਚ ਤਿੰਨ ਹੋਰ ਜੋੜ ਕੇ ਛੇ, ਇਹਨਾਂ 'ਚ ਚਾਰ ਛੋਟਾ, ਚਾਰਾਂ 'ਚ ਚਾਰ ਹੋਰ ਜੋੜ ਕੇ ਅੱਠ, ਅੱਠਾਂ 'ਚੋਂ ਛੇ ਛੋਟਾ, ਛੇ 'ਚ ਤਿੰਨ ਹੋਰ ਜੋੜ ਕੇ ਨੌ, ਨੌ 'ਚੋਂ ਅੱਠ ਛੋਟਾ, ਅੱਠਾਂ 'ਚੋਂ ਚਾਰ ਜੋੜ ਕੇ ਬਾਰਾਂ, ਤੇ ਇਹਨਾਂ 'ਚ ਨੌ ਛੋਟਾ, ਨੌ 'ਚੋਂ ਤਿੰਨ ਹੋਰ ਜੋੜ ਕੇ ਬਾਰਾਂ, ਚੌਂਤੀ ਦਾ ਲਸਾ ਬਾਰਾਂ।
ਮੇਰਾ ਨਾਮ ਗੁਰਮੁਖ ਸਿੰਘ ਹੈ। ਮੈਂ ਛੇਵੀਂ ਜਮਾਤ ਦਾ ਵਿਦਿਆਰਥੀ ਹਾਂ। ਮੈਂ ਅੱਜ ਤੁਹਾਡੇ ਸਾਹਮਣੇ ਮੈਥ ਦੀ ਕਿਰਿਆ ਲੈ ਕੇ ਹਾਜ਼ਰ ਹਾਂ। ਮੇਰੀ ਕਿਰਿਆ ਦਾ ਨਾਮ ਇੱਕ ਤੋਂ ਸੌ ਵਿਚਲੀਆਂ ਅਭਾਜ ਸੰਖਿਆਵਾਂ ਨੂੰ ਇਰੇਟੋਸਥੀਨਜ਼ ਵਿਧੀ ਰਾਹੀਂ ਪਤਾ ਕਰਨਾ। ਜਿਵੇਂ ਆਹ ਗੋਲੇ ਵਾਲੀਆਂ ਸੰਖਿਆਵਾਂ ਹਨ, ਇਹ ਅਭਾਜ ਹਨ, ਤੇ ਜਿਹੜੀਆਂ ਕੱਟੀਆਂ ਸੰਖਿਆਵਾਂ ਹਨ, ਇਹ ਭਾਜ ਹਨ। ਜਿਵੇਂ ਦੋ ਦੀਆਂ ਅਭਾਜ ਅਭਾਜ ਸੰਖਿਆਵਾਂ ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ। ਇਸੇ ਤਰ੍ਹਾਂ ਅਸੀਂ ਇਰੇਟੋਸਥੀਨਜ਼ ਵਿਧੀ ਰਾਹੀਂ ਅਭਾਜ ਸੰਖਿਆਵਾਂ ਦਾ ਪਤਾ ਕੀਤਾ।
ਮੇਰਾ ਨਾਮ ਦਲਵੀਰ ਸਿੰਘ ਹੈ। ਮੈਂ ਛੇਵੀਂ ਜਮਾਤ ਦਾ ਵਿਦਿਆਰਥੀ ਹਾਂ। ਮੈਂ ਤੁਹਾਡੇ ਸਾਹਮਣੇ ਸਾਇੰਸ ਅਤੇ ਗਣਿਤ ਦੀ ਕਿਰਿਆ ਲੈ ਕੇ ਹਾਜ਼ਰ ਹਾਂ। ਜੋ ਇਹ ਕਿਰਿਆ ਦਾ ਨਾਮ ਹੈ ਪੱਤੇ ਦੀ ਬਣਤਰ ਨੂੰ ਸਮਝਣਾ। ਜੋ ਪੱਤੇ ਦੀ ਵਿਚਕਾਰ ਵਾਲੀ ਲਾਈਨ ਹੈ, ਇਸ ਨੂੰ ਮੱਧ ਸਿਰਾ ਆਖਦੇ ਹਨ ਅਤੇ ਇਸ ਨੂੰ।
ਲੈਮੀਨਾ ਆਖਦੇ ਹਨ ਅਤੇ ਇਸ ਨੂੰ ਪੱਤੇ ਦਾ ਆਧਾਰ ਆਖਦੇ ਹਨ ਅਤੇ ਇਸ ਨੂੰ ਪੱਤੀ ਪੱਤੇ ਦੀ ਡੰਡੀ ਅਤੇ ਇਸ ਨੂੰ ਸਿਰਾ ਆਖਦੇ ਹਨ। ਇਸ ਪੱਤੇ ਦੀ ਜੜ ਇਸ ਪੱਤੇ ਦੀ ਜੜ ਮੂਸਲ ਜੜ ਹੁੰਦੀ ਹੈ ਅਤੇ ਅਤੇ ਸ਼ਿਰ ਸ਼ਿਰਾ ਵਿਨਿਆਸ ਜਾਲੀਦਾਰ ਹੁੰਦਾ ਹੈ ਅਤੇ ਘਾਹ ਦੀ ਜੜ ਰੇਸ਼ੇਦਾਰ ਹੁੰਦੀ ਹੈ ਅਤੇ ਇਸ ਦਾ ਇਸ ਦਾ ਸ਼ਿਰਾ ਵਿਨਿਆਸ ਸਮਾਂਤਰ ਹੁੰਦਾ ਹੈ। ਇਸ ਤੋਂ ਬਾਅਦ ਮੈਥ ਦੀ ਕਿਰਿਆ। ਕਾਗਜ਼ ਨੂੰ ਮੋੜ ਕੇ ਹੇਠ ਲਿਖੀਆਂ ਆਕ੍ਰਿਤੀਆਂ ਵਿੱਚ ਸਮਮਿਤੀ ਭੁਜਾਵਾਂ ਦੀ ਗਿਣਤੀ ਪਤਾ ਕਰਨੀ। ਸਭ ਤੋਂ ਪਹਿਲਾਂ ਹੈ ਸਮਭੁਜੀ ਕੋਣ। ਇਸ ਦੀ ਤਿਕੋਣ, ਇਸ ਦੀਆਂ ਤਿੰਨ ਸਮਮਿਤੀ ਰੇਖਾਵਾਂ ਹੁੰਦੀਆਂ ਹਨ, ਪਹਿਲੀ ਇਹ ਅਤੇ ਦੂਜੀ ਇਹ ਅਤੇ ਤੀਜੀ ਇਹ। ਇਸ ਤੋਂ ਦੂਜੀ ਸਮ ਦੋ ਭੁਜੀ ਕੋਣ, ਇਸ ਦੀ ਸਿਰਫ ਇੱਕ ਹੀ ਸਮਮਿਤੀ ਰੇਖਾ ਹੁੰਦੀ ਹੈ, ਜਿਸ ਨੂੰ ਇਸ ਤਰੀਕੇ ਨਾਲ ਮੋੜ ਸਕਦੇ ਹਾਂ। ਅਗਰ ਜੇ ਆਪਾਂ ਇਸ ਨੂੰ ਇਸ ਤਰ੍ਹਾਂ ਮੋੜ ਕੇ ਮੋੜਨ ਮੋੜਾਂਗੇ ਤਾਂ ਇਹ ਬਾਕੀ ਰਹਿ ਜਾਏਗਾ, ਇਹ ਬਰਾਬਰ ਨਹੀਂ ਹੋਵੇਗਾ। ਇਸ ਤੋਂ ਬਾਅਦ ਵਰਗ, ਇਸ ਦੀਆਂ ਇਸ ਦੀਆਂ ਚਾਰ ਸਮਮਿਤੀ ਰੇਖਾਵਾਂ ਹੁੰਦੀਆਂ ਹਨ। ਪਹਿਲੀ ਰੇਖਾ ਇਹ ਅਤੇ ਦੂਜੀ ਰੇਖਾ ਇਹ ਅਤੇ ਤੀਜੀ ਰੇਖਾ ਇਹ ਅਤੇ ਚੌਥੀ ਰੇਖਾ ਇਹ। ਇਸ ਤੋਂ ਬਾਅਦ ਆਇਤ, ਇਸ ਦੀਆਂ ਇਸ ਦੀਆਂ ਦੋ ਸਮਮਿਤੀ ਰੇਖਾਵਾਂ ਹੁੰਦੀਆਂ ਹਨ, ਪਹਿਲੀ ਸਮਮਿਤੀ ਰੇਖਾ ਇਹ ਅਤੇ ਦੂਸਰੀ ਸਮਮਿਤੀ ਰੇਖਾ ਇਹ। ਇਸ ਤੋਂ ਬਾਅਦ ਸਮਚਤੁਰਭੁਜ, ਇਸ ਦੀਆਂ ਵੀ ਇਸ ਦੀਆਂ ਸਮਮਿਤੀ ਰੇਖਾਵਾਂ ਵੀ ਦੋ ਹੀ ਹੁੰਦੀਆਂ ਹਨ, ਪਹਿਲੀ ਸਮਮਿਤੀ ਰੇਖਾ ਇਹ ਅਤੇ ਦੂਜੀ ਸਮਮਿਤੀ ਰੇਖਾ ਇਹ। ਧੰਨਵਾਦ।
ਮੇਰਾ ਨਾਮ ਜਗਦੀਸ਼ ਸਿੰਘ ਹੈ, ਮੈਂ ਛੇਵੀਂ ਜਮਾਤ ਦਾ ਵਿਦਿਆਰਥੀ ਹਾਂ। ਅੱਜ ਤੁਹਾਡੇ ਸਾਹਮਣੇ ਗਿਣਤੀ ਦੀ ਕਿਰਿਆ ਲੈ ਕੇ ਆਇਆ। ਕਿਰਿਆ ਦਾ ਨਾਮ ਹੈ ਖੇਤਰਫਲ ਪਤਾ ਕਰੋ। ਪੂਰੇ ਵਰਗ ਇੱਕ ਦਾ ਨਿਸ਼ਾਨ ਇਕਹੱਤਰ, ਅੱਧੇ ਤੋਂ ਵੱਧ ਢਕੇ ਦਾ ਨਿਸ਼ਾਨ ਦਸ, ਵੱਧ ਢਕੇ ਵਰਗ ਸਟਾਰ ਦੇ ਨਿਸ਼ਾਨ ਗਿਆਰਾਂ, ਅੱਧੇ ਤੋਂ ਘੱਟ ਢਕੇ ਵਰਗ ਬਿੰਦੂ ਦਾ ਨਿਸ਼ਾਨ ਛੇ। ਇਸ ਤਰ੍ਹਾਂ ਖੇਤਰਫਲ ਇਕਹੱਤਰ ਪਲੱਸ ਦਸ ਗਿਆਰਾਂ ਕੱਟ ਪੰਜ ਪਲੱਸ ਇੱਕ ਬਟਾ ਦੋ ਛਿਆਸੀ ਪਲੱਸ ਇੱਕ ਬਟਾ ਦੋ। ਮੇਰਾ ਨਾਮ ਜਗਦੀਸ਼ ਸਿੰਘ ਹੈ, ਮੈਂ ਛੇਵੀਂ ਜਮਾਤ ਦਾ ਵਿਦਿਆਰਥੀ ਹਾਂ। ਤੁਹਾਡੇ ਸਾਹਮਣੇ ਸਾਇੰਸ ਦੀ ਕਿਰਿਆ ਲੈ ਕੇ ਆਇਆ। ਕਿਰਿਆ ਦਾ ਨਾਮ ਹੈਗਾ ਗੇਂਦ ਗੁੱਤੀ ਜੋੜ ਦਾ ਅਧਿਐਨ ਕਰਨਾ। ਗੇਂਦ ਗੁੱਤੀ ਜੋੜ ਉਹ ਹੁੰਦਾ ਹੈ ਜੋ ਸਾਰੇ ਦਿਸ਼ਾ ਵੱਲ ਘੁੰਮ ਸਕਦਾ ਹੈ, ਜਿਵੇਂ ਮੋਟਰ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਆਰਿਓ, ਇਹ ਸਾਡੇ ਸਰਕਾਰੀ ਸਕੂਲ ਪਿੰਡ ਨੱਤ ਦੇ ਵਿਦਿਆਰਥੀ ਨੇ ਜੋ ਤੁਹਾਨੂੰ ਵੱਖ-ਵੱਖ ਕਿਰਿਆਵਾਂ ਕਰਕੇ ਦਿਖਾ ਰਹੇ ਨੇ। ਮੈਂ ਚਾਹੁੰਦਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਾਡੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਐਡਮਿਸ਼ਨ ਦਿਵਾਓ ਤੇ ਤੁਹਾਨੂੰ ਪਤਾ ਲੱਗ ਸਕੇ ਕਿ ਸਾਡੇ ਸਰਕਾਰੀ ਸਕੂਲ ਦੀ ਕੀ ਉਪਲਬਧੀ ਆ। ਇਹ ਜੋ ਵੀ ਹੋ ਰਿਹਾ ਸਾਡੇ ਟੀਚਰਾਂ ਦੇ ਸਹਿਯੋਗ ਨਾਲ ਹੋ ਰਿਹਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।